ਅਗਰ ਕੰਮ ਹੋਵੇ ਕੋਈ ਬਹੁਤ ਜ਼ਰੂਰੀ ਤੇ ਤਾਂ ਸੰਗਤ ਛੱਡਣੀ ਚਾਹੀਦੀ ਹੈ, ਨਹੀਂ ਤੇ ਜੇ ਗੱਲਾਂ ਬਾਤਾਂ ਹੀ ਕਰਨੀਆਂ, ਕੋਈ ਕੰਮ ਨਾ ਵੀ ਹੋਵੇ ਤਾਂ ਸੰਗਤ ਨੂੰ ਕਦੇ ਵੀ ਨਾ ਛੱਡੀਏ, ਨਾਮ ਨੂੰ ਕਦੇ ਵੀ ਨਾ ਛੱਡੀਏ। ਬਾਣੀ ਕਹਿੰਦੀ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇੱਕ ਦਮ, ਇੱਕ ਸਾਹ ਵੀ ਵਿਅਰਥ ਨਾ ਜਾਣ ਦਿਓ। ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪੋ ਬਈ, ਕੋਈ ਵੀ ਖਾਲੀ ਨਾ ਰਹੇ ਰਸਨਾ। ਮਨ ਨੂੰ ਨਾਮ ਨਾਲ ਜੋੜ ਕੇ ਦੇਖੋ, ਇਹ ਨਾਮ ਵਾਹਿਗੁਰੂ ਦਾ ਹੈ, ਕਿਸੇ ਬੰਦੇ ਦਾ ਨਾਂ ਨਹੀਂ ਜਪਿਆ ਜਾ ਰਿਹਾ। ਇਸ ਲਈ ਪ੍ਰੇਮ ਕਰੀਏ ਵਾਹਿਗੁਰੂ ਦੇ ਨਾਮ ਨਾਲ, ਜ਼ਿੰਮੇਵਾਰੀ ਸਮਝੀਏ ਆਪਣੀ ਔਰ ਨਾਮ ਨੂੰ ਜਪੀਏ। ਵਾਹਿਗੁਰੂ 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 ਵਾਹਿਗੁਰੂ। ਕਿੰਨਾ ਸੋਹਣਾ ਵੇਲਾ, ਕਿੰਨਾ ਕਿੰਨਾ ਹੀ ਕੰਮ ਦਾ ਵਕਤ ਹੈ ਇਹ। ਦੁਨੀਆ ਦੇ ਵਿੱਚ ਇਸ ਸਮੇਂ ਨਾਲੋਂ ਚੰਗਾ ਸਮਾਂ ਨਹੀਂ ਜਦੋਂ ਤੁਸੀਂ ਆਖੋ ਵਾਹਿਗੁਰੂ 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 ਵਾਹਿਗੁਰੂ। ਇਸ ਤੋਂ ਚੰਗਾ ਸਮਾਂ ਤੁਹਾਡੀ ਜ਼ਿੰਦਗੀ 'ਚ ਕਦੇ ਨਹੀਂ ਆਇਆ, ਨਾ ਆਉਣਾ। ਸੰਗਤ ਵਿੱਚ ਬੈਠੇ ਹੋਈਏ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਹੋਵੇ, ਸਤਿਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੋਵੇ, ਸੁਣੀ ਜਾਂਦੀ ਹੋਵੇ, ਕਥਾ ਚੱਲ ਰਹੀ ਹੋਵੇ ਔਰ ਅਸੀਂ ਨਾਮ ਜਪ ਰਹੇ ਹੋਈਏ, ਫਿਰ ਦੱਸੋ ਕਿੱਥੇ ਸੁੱਖ ਹੈ ਇਸ ਤੋਂ ਉੱਤੇ? ਤੇ ਐਸਾ ਸੁੱਖ ਛੱਡਿਆ ਜਾਣ ਵਾਲਾ ਕਦੇ ਵੀ ਨਹੀਂ। ਜਿੰਨਾ ਲਾਹਾ ਲੈ ਹੋਵੇ ਲੈ ਲਓ। ਵਾਹਿਗੁਰੂ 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 ਵਾਹਿਗੁਰੂ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ। ਵਾਹਿਗੁਰੂ ਜੀ ਦੇ ਨਾਲ ਜਿਹੜਾ ਪ੍ਰੀਤ ਪ੍ਰੇਮ ਹੈ, ਇਹ ਹਮੇਸ਼ਾ ਸੋਭਾ ਵਧਾਉਂਦੀ ਆ। ਤੁਸੀਂ ਨਾਮ ਜਪਦੇ ਹੋ, ਗੁਰੂ ਘਰ ਆਉਂਦੇ ਹੋ, ਕਿਸੇ ਨੇ ਨਿੰਦਾ ਥੋੜ੍ਹੀ ਕਰਨੀ ਤੁਹਾਡੀ। ਜਿਉਂ-ਜਿਉਂ ਪਤਾ ਲੱਗਦਾ ਹੈ ਸੋਭਾ ਹੁੰਦੀ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਦੇ ਨਾਲ ਪਿਆਰ ਹੋਵੇ, ਸ਼ੋਭਾ ਹੁੰਦੀ। ਦੁਨੀਆ ਦੇ ਵਿੱਚ ਕਿਸੇ ਦੇ ਨਾਲ ਵੀ ਮੋਹ ਸਨੇਹ ਪਾ ਲਓ, ਘੱਟ ਸ਼ੋਭਾ ਹੁੰਦੀ। ਵੱਡੇ ਤੋਂ ਵੱਡੇ ਕਿਸੇ ਰਾਜੇ ਨਾਲ ਵੀ ਤੁਹਾਡਾ ਮੋਹ ਹੋਵੇ, ਕੁਛ ਬੰਦੇ ਉਹਦੇ ਵਿੱਚ ਵੀ ਨਫ਼ਰਤ ਕਰਦੇ ਆ। ਅਕਬਰ ਬਾਦਸ਼ਾਹ ਦਾ ਬੀਰਬਲ ਨਾਲ ਬਹੁਤ ਪਿਆਰ ਸੀ, ਬਹੁਤ ਜ਼ਿਆਦਾ ਹੀ ਸੀ, ਪਰ ਨਾਲ ਦੇ ਵਜ਼ੀਰ ਇਸ ਗੱਲੋਂ ਦੁਖੀ ਸੀਗੇ। ਬਾਦਸ਼ਾਹ ਨੂੰ ਵੀ ਪਤਾ ਸੀ ਮੇਰਾ ਵਫਾਦਾਰ ਹੈ, ਪਰ ਅਹੀ ਜੀ ਚਾਲ ਚੱਲੀ, ਉਹਨੂੰ ਇੱਕ ਮੁਹਿੰਮ ਤੇ ਭੇਜਣਾ ਪਿਆ ਪਹਾੜਾਂ 'ਚ। ਤੇ ਉਹਨਾਂ ਅਹੀ ਜੀ ਚਾਲ ਚੱਲੀ, ਮੁੜ ਨਾ ਮੁੜ ਸਕਿਆ ਬੰਦਾ। ਪਹਾੜਾਂ ਦੇ ਵਿੱਚ ਬਰਫ਼ ਦੇ ਵਿੱਚ ਉਹਦੀ ਟੁਕੜੀ ਫਸ ਗਈ, ਗਲ ਕੇ ਮਰ ਗਿਆ। ਕੁਝ ਹੋਰ ਵੀ ਕਾਰਨ ਸਨ ਉਹਦੇ, ਗੁਰੂ ਘਰ ਦੀ ਵਿਰੋਧਤਾ ਕਰਦਾ ਰਿਹਾ। ਗੁਰੂ ਅਮਰਦਾਸ ਜੀ ਨੇ ਆਖਿਆ ਸੀ ਜਦੋਂ ਦਬਕੇ ਮਾਰ ਕੇ ਕਿਹਾ ਗੋਇੰਦਵਾਲ ਸਾਹਿਬ, ਕਹਿੰਦਾ ਆ ਕੇ ਮੁੜ ਕੇ ਵੇਖੂੰਗਾ ਤੁਹਾਨੂੰ ਮੈਂ। ਗੁਰੂ ਜੀ ਨੂੰ ਸੇਵਾਦਾਰਾਂ ਨੇ ਆਖਿਆ ਜੀ ਇੱਦਾਂ ਬੋਲਦਾ, ਕਹਿੰਦੇ ਮੁੜੇ ਤਾਂ ਦੇਖੇਗਾ, ਮੁੜਿਆ ਹੀ ਨਹੀਂ। ਚਲੋ ਕਿੰਨਾ ਮੋਹ ਸੀ ਉਹਦਾ ਉਹਦੇ ਨਾਲ ਰਾਜੇ ਦਾ, ਪਰ ਉਹਨੂੰ ਪਤਾ ਹੋਣ ਦੇ ਬਾਵਜੂਦ ਵੀ ਉਹਨੂੰ ਇਸ ਤਰ੍ਹਾਂ ਦੀ ਚਾਲਬਾਜ਼ੀ 'ਚ ਫਸਾਇਆ, ਉਹਨੂੰ ਭੇਜਣਾ ਪਿਆ, ਮੁੜ ਵਰਤਨੀ ਨਾ ਆਇਆ। ਵੱਡੇ ਵੱਡੇ ਰਾਜਿਆਂ ਨਾਲ, ਮਹਾਰਾਜਿਆਂ ਨਾਲ ਵੀ ਮੋਹ ਕਰਕੇ ਲੋਕਾਂ ਨੇ ਵੇਖਿਆ, ਸ਼ੋਭਾ ਨਹੀਂ ਹੁੰਦੀ। ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਦੁਖਦੀ ਹੈ, ਕੋਈ ਨਾ ਕੋਈ ਕਿਸੇ ਨਾ ਕਿਸੇ ਦਾ ਦਿਲ ਦੁਖਦਾ। ਵਾਹਿਗੁਰੂ ਜੀ ਦੇ ਨਾਲ ਤੁਹਾਡਾ ਪਿਆਰ ਹੋਵੇ, ਤੁਸੀਂ ਨਾਮ ਜਪਦੇ ਹੋਵੋ, ਸਿਮਰਨ ਕਰਦੇ ਹੋਵੋ, ਕਿਸੇ ਨੂੰ ਕੀ ਦੁੱਖ? ਕੋਈ ਪਾਪੀ ਦੁਖੀ ਬੰਦਾ ਹੀ ਹੋਵੇਗਾ ਜਿਹੜਾ ਦੁਖੀ ਹੁੰਦਾ ਹੋਵੇ ਤੁਹਾਡੇ ਨਾਮ ਜਪਣ ਨਾਲ, ਕਿਉਂਕਿ ਉਹਨੂੰ ਤਾਂ ਕੋਈ ਨੁਕਸਾਨ ਨਹੀਂ ਨਾ। ਕੋਈ ਅਹੁਦੇ ਤੇ, ਕਿਸੇ ਪੋਜੀਸ਼ਨ ਤੇ, ਕਿਸੇ ਦੇ ਨੇੜਿਓਂ ਤੁਸੀਂ, ਉਹਦਾ ਕਿਸੇ ਨੂੰ ਦੁੱਖ ਹੋਣਾ ਹੋ ਸਕਦਾ ਵੀ ਇਹ ਨੇੜੇ ਆ, ਮੈਂ ਨਹੀਂ ਹੈਗਾ। ਪਰਮਾਤਮਾ ਵਾਹਿਗੁਰੂ ਦੇ ਨਾਲ ਪਿਆਰ ਕਰਕੇ ਕਿਸੇ ਨੂੰ ਇਹ ਦੁੱਖ ਨਹੀਂ ਪੈਦਾ ਹੁੰਦਾ ਵੀ ਇਹ ਨਾਮ ਜਪਦਾ ਵਾਹਿਗੁਰੂ ਦਾ ਪਿਆਰ ਹੈ, ਜੇ ਇਹ ਉਹਦਾ ਪਿਆਰ ਹੈ ਮੈਂ ਕਿਵੇਂ ਬਣ ਸਕਦਾ, ਇਹ ਨਹੀਂ ਹੈਗੀ ਗੱਲ। ਇਸ ਲਈ ਸ਼ੋਭਾ ਹੀ ਸ਼ੋਭਾ ਨਾਮ ਵਿੱਚ। ਪ੍ਰਭ ਕੀ ਪ੍ਰੀਤ ਸਦ ਮਿਟੀ ਹੈ ਚਿੰਤ। ਵਾਹਿਗੁਰੂ ਜੀ ਦੇ ਨਾਲ ਪਿਆਰ ਕਰਨ ਵਾਲੇ ਦੀ ਚਿੰਤਾ ਮਿਟ ਜਾਂਦੀ ਹੈ। ਕਿਸੇ ਨਾਲ ਪਿਆਰ ਕਰੋ, ਚਿੰਤਾ ਹੀ ਲੱਗੀ ਰਹਿੰਦੀ, ਫਿਕਰ ਲੱਗੀ ਰਹਿੰਦੀ। ਮਾਵਾਂ ਨੂੰ ਪੁੱਤਾਂ ਦੀ ਚਿੰਤਾ ਹੀ ਲੱਗੀ ਰਹਿੰਦੀ, ਫਿਕਰ ਹੀ ਲੱਗੀ ਰਹਿੰਦੀ। ਜਿੰਨਾ ਚਿਰ ਛੋਟੇ ਆ ਫਿਕਰ ਲੱਗੀ ਰਹਿੰਦੀ, ਛੋਟੇ ਆ, ਖਾਧਾ ਪੀਤਾ ਕੁਛ, ਥੋੜ੍ਹੇ ਵੱਡੇ ਆ, ਕੰਮਾਂ ਕਾਰਾਂ ਤੇ ਜਾਂਦੇ, ਕੋਈ ਮਾੜੀ ਜਿਹੀ ਗੱਲ ਹੋ ਜਾਏ ਪਰੇਸ਼ਾਨੀ 'ਚ ਫਸੀ ਰਹਿੰਦੀ। ਕਿੱਡੀ ਵੱਡੀ ਚਿੰਤਾ। ਪਿਆਰ ਦੇ ਵਿੱਚ ਅਗਲੇ ਦੀ ਸਰੀਰ ਦੀ ਚਿੰਤਾ, ਔਰ ਇਹ ਚਿੰਤਾ ਤੇ ਬਣੀ ਰਹਿੰਦੀ ਹੈ ਵੀ ਟੁੱਟ ਨਾ ਜਾਵੇ ਕਿਤੇ ਪਿਆਰ। ਇਹ ਵੀ ਤਾਂ ਇੱਕ ਚਿੰਤਾ ਹੀ ਹੈ। ਵਾਹਿਗੁਰੂ ਜੀ ਦੇ ਪਿਆਰ ਵਿੱਚ ਕਦੇ ਚਿੰਤਾ ਨਹੀਂ, ਇਹਨੇ ਟੁੱਟਣਾ ਨਹੀਂ ਕਦੇ। ਤੋਰੀ ਨਾ ਟੁੱਟੈ, ਛੋਰੀ ਨਾ ਛੁੱਟੈ, ਐਸੀ ਮਾਧੋ ਖਿੰਚ ਤਣੀ। ਇਹ ਨਾ ਤੋੜਿਆਂ ਟੁੱਟਦੀ, ਨਾ ਛੱਡਿਆਂ ਛੁੱਟਦੀ। ਇੱਦਾਂ ਦੀ ਖਿੱਚ ਕੇ ਤਣੀ ਇਹ ਵਾਹਿਗੁਰੂ ਬੰਨ੍ਹ ਲੈ, ਤੇਰੇ ਨਾਲੋਂ ਪਿਆਰ ਮੇਰਾ ਕਦੇ ਨਾ ਟੁੱਟੇ। ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਨਾਮ ਜਪਣ ਵਾਲੇ ਦੀ ਸਗੋਂ ਹੋਰ ਚਿੰਤਾਵਾਂ ਵੀ ਨਾਮ ਨਾਲ ਮਿਟ ਜਾਂਦੀਆਂ, ਕੋਈ ਚਿੰਤਾ ਹੀ ਨਹੀਂ। ਜਦੋਂ ਗੁਰੂ ਨਾਨਕ ਸਾਹਿਬ ਜਾਣ ਲੱਗੇ ਯਾਤਰਾ ਦੇ ਉੱਤੇ, ਉਦਾਸੀ ਦੇ ਉੱਤੇ, ਬੇਬੇ ਨਾਨਕੀ ਨੇ ਬਹੁਤ ਫਿਕਰ ਕੀਤੀ, ਉਦਾਸ ਹੋ ਗਈ। ਚਿਹਰਾ ਹਸੂ ਹਸੂ ਕਰਦਾ, ਫੁੱਲਾਂ ਵਰਗਾ ਚਿਹਰਾ ਸੀ ਬੇਬੇ ਨਾਨਕੀ ਦਾ, ਮੁਰਝਾਇਆ ਜਾ ਫਿਰੇ। ਗੁਰੂ ਨਾਨਕ ਸਾਹਿਬ ਕਹਿੰਦੇ, ਕੀ ਹੋ ਗਿਆ, ਇੰਨੀ ਫਿਕਰ 'ਚ ਕਿਉਂ ਹੈ ਉਦਾਸ? ਬੇਬੇ ਨਾਨਕੀ ਦੇ ਸੋਹਣੇ ਨੇਤਰਾਂ ਵਿੱਚ ਹੰਝੂ ਉਤਰ ਆਏ, ਬੂੰਦਾਂ ਥੱਲੇ ਧਰਤੀ ਤੇ ਸੁੱਟੀਆਂ, ਮੋਤੀਆਂ ਵਰਗੇ ਹੰਝੂ। ਗੁਰੂ ਜੀ ਕਹਿੰਦੇ, ਕਿਸ ਗੱਲ ਦਾ ਵੈਰਾਗ? ਕਹਿੰਦੀ, ਤੁਸੀਂ ਕੁਛ ਪੈਸਾ ਟਕਾ ਵੀ ਨਹੀਂ ਲੈ ਕੇ ਜਾ ਰਹੇ ਨਾਲ, ਕੁਛ ਖਰਚਾ ਨਹੀਂ, ਕੁਛ ਨਹੀਂ ਲੈ ਕੇ ਜਾ ਰਹੇ, ਤੇ ਇਹ ਵੀ ਨਹੀਂ, ਇਹ ਵੀ ਕਹੀ ਜਾਂਦੇ ਹੋ, ਮੈਂ ਪੁੱਛਦੀ ਹਾਂ ਕਿੱਧਰ ਜਾਣਾ, ਤੁਸੀਂ ਅੱਗੋਂ ਕਹਿੰਦੇ ਹੋ ਜਿੱਧਰ ਕਰਤਾਰ ਲੈ ਜਾਏ, ਕੋਈ ਟਿਕਾਣਾ ਵੀ ਨਹੀਂ ਦੱਸ ਰਹੇ, ਨਾ ਕੋਈ ਠਿਕਾਣਾ ਵੀ ਕਿੱਥੇ ਜਾਣਾ ਹੈ, ਨਾ ਕੋਈ ਤੁਹਾਨੂੰ ਪਤਾ ਵੀ ਕਿਹੜਾ ਬੰਦਾ ਅੱਗੇ ਸਾਂਭੂਗਾ, ਨਾ ਕੋਈ ਪੈਸਾ ਟਕਾ ਸਾਧਨ ਨਾਲ ਲੈ ਕੇ ਚੱਲੇ, ਫਿਰ ਕਿਵੇਂ ਗੱਲ ਬਣੂ? ਗੁਰੂ ਨਾਨਕ ਸਾਹਿਬ ਬੇਬੇ ਨਾਨਕੀ ਦੇ ਹੱਥ ਫੜ ਕੇ ਕਹਿੰਦੇ, ਚਿੰਤਾ ਨਾ ਕਰ। ਕਹਿੰਦੀ, ਹੋਰ ਕੀ ਕਰਾਂ, ਮੈਂ ਨਾ ਕਰਾਂ ਤੇ ਕੌਣ ਕਰੇ? ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਭੈਣੇ, ਮੈਨੂੰ ਉਹਦੇ ਹਵਾਲੇ ਤੇ ਛੱਡ ਦੇ ਬਸ, ਰੱਬ ਦੇ ਆਸਰੇ ਤੇ, ਉਹਦੇ ਹਵਾਲੇ ਤਾਂ ਕਰ ਮੈਨੂੰ।
ਕਹਿੰਦੀ ਡਰ ਲੱਗਦਾ, ਪਰੇਸ਼ਾਨ ਹੋ ਜਾਂਦੀ ਹਾਂ। ਕਹਿੰਦੀ ਨਹੀਂ, ਨਾਨਕ ਲਹਿਰੀ ਲੱਖ ਸੈ ਆਣ, ਡੁੱਬਣ ਦੇ ਨਾ ਮਾਪਰੀ। ਉਹਦੇ ਆਸਰੇ ਹੋਵੇ ਨਾ ਜਹਾਜ਼, ਤੂਫਾਨਾਂ ਵਿੱਚ ਦੀ ਵੀ ਕੱਢ ਕੇ ਲੈ ਜਾਂਦਾ। ਲੱਖਾਂ ਲਹਿਰਾਂ ਆਉਂਦੀਆਂ ਹੋਣ, ਡੁੱਬਣ ਨਹੀਂ ਦਿੰਦਾ। ਵੱਡੇ ਵੱਡੇ ਪਹਾੜ ਰੁੱਖ ਡੁੱਬ ਜਾਂਦੇ ਆ, ਟੁੱਟ ਜਾਂਦੇ ਆ। ਉਹਦੀ ਕਿਰਪਾ ਹੋਵੇ, ਇੱਕ ਕਿਣਕਾ, ਇੱਕ ਤਿਨਕਾ ਘਾਹ ਦਾ, ਉਹ ਹਰਾ ਭਰਾ ਰਹਿ ਜਾਂਦਾ, ਹਰਿਆ ਬੂਟ ਰਹਿ ਜਾਂਦਾ। ਉਹਦੇ ਭਰੋਸੇ ਤੇ ਜੀਵੀਏ, ਫਿਰ ਚਿੰਤਾ ਨਹੀਂ ਲੱਗਦੀ। ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ, ਪ੍ਰਭ ਕੀ ਪ੍ਰੀਤ ਇਹੋ ਭਵਜਲ ਤਰੈ। ਵਾਹਿਗੁਰੂ ਜੀ ਦੇ ਨਾਲ ਅਗਰ ਪ੍ਰੀਤ ਹੋਵੇ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਹਿੰਦੇ ਫਿਰ ਭਵਜਲ ਤਰ ਜਾਓਗੇ। ਭਵ ਡਰ, ਡਰ ਦਾ ਜਲ ਜਿਸ ਵਿੱਚ ਭਰਿਆ ਹੋਵੇ ਸੰਸਾਰ ਵਿੱਚ, ਕਿੰਨੇ ਹੀ ਡਰ ਹੈ, ਪਲ ਪਲ ਉਮਰ ਲੰਘਦੀ ਜਾਂਦੀ, ਕੁਛ ਬੁਰਾ ਨਾ ਹੋ ਜਾਏ, ਕੋਈ ਨੁਕਸਾਨ ਨਾ ਹੋ ਜਾਏ, ਕੋਈ ਕੰਮ ਨਾ ਛੁੱਟ ਜਾਏ, ਕੋਈ ਕੰਮ ਘੱਟ ਨਾ ਰਹਿ ਜਾਏ, ਡਰ ਬਣਿਆ ਨਾ, ਕੋਈ ਗਲਤੀ ਨਾ ਹੋ ਜਾਏ, ਅੰਤ ਸਵਾਸ ਨਾ ਮੁੱਕ ਜਾਣ, ਕੋਈ ਪਿਆਰਾ ਨਾ ਚਲਿਆ ਜਾਏ, ਬਣੇ ਰਹਿੰਦੇ ਹਰ ਵੇਲੇ, ਅਨਸਿਕਿਉਰਿਟੀ ਹਰ ਵੇਲੇ ਬਣੀ ਰਹਿੰਦੀ। ਇਹ ਭਵਜਲ ਤਾਂ ਹੀ ਕਹਿੰਦੇ ਡਰ ਦਾ ਜਲ ਹੈ। ਇਹ ਡਰ ਦੇ ਜਲ ਵਿੱਚ ਰਹਿੰਦੇ ਹਾਂ ਤੇ ਇਹਦੇ ਵਿੱਚੋਂ ਤਰਨਾ, ਨਿਡਰ ਹੋ ਜਾਣਾ, ਪ੍ਰਮਾਤਮਾ ਦੇ ਉੱਤੇ ਯਕੀਨ ਕਰਨਾ ਵੀ ਉਹ ਜੋ ਕਰਦਾ ਠੀਕ ਹੀ ਕਰੇਗਾ, ਜੋ ਕੀਤਾ ਠੀਕ ਹੀ ਕਰੇਗਾ। ਜਿਨ੍ਹਾਂ ਦੀ ਮੈਨੂੰ ਲੋੜ ਸੀ, ਜਿੰਨੀ ਮੈਨੂੰ ਲੋੜ ਸੀ, ਉਤਨਾ ਸਮਾਂ ਉਹ ਮੇਰੇ ਨਾਲ ਉਹਨੇ ਰੱਖੇ। ਜਦੋਂ ਉਹਨੂੰ ਇਹ ਪ੍ਰਤੀਤ ਹੋਇਆ ਵੀ ਹੁਣ ਇਹਨੂੰ ਲੋੜ ਨਹੀਂ, ਉਦੋਂ ਉਹਨੇ ਮੇਰੇ ਤੋਂ ਸਾਈਡ ਤੇ ਕਰ ਦਿੱਤੇ। ਜੇ ਮਾਂ ਬੱਚੇ ਨੂੰ ਥੱਲੇ ਉਤਰਨੇ ਨਾ ਦੇਵੇ, ਕੁੱਛੜੇ ਚੁੱਕੀ ਰੱਖੇ, ਬੱਚਾ ਕਦੇ ਵੀ ਤੁਰਨਾ ਨਾ ਸਿੱਖੇਗਾ। ਮਾਂ ਛੱਡਦੀ ਹੈ, ਬੱਚਾ ਠੇਡੇ ਵੀ ਖਾਂਦਾ, ਡਿੱਗਦਾ ਵੀ ਹੈ, ਤੇ ਤਾਂ ਫਿਰ ਉਹ ਤੁਰਨਾ ਸਿੱਖਦਾ, ਬੋਲਣਾ ਸਿੱਖਦਾ। ਮਾਂ ਉਹਨੂੰ ਬਾਹਰ ਭੇਜਦੀ ਹੈ, ਪੜ੍ਹਨ ਜਾਂਦਾ ਤਾਂ ਪੜ੍ਹਨਾ ਸਿੱਖਦਾ। ਮਾਂ ਉਹਨੂੰ ਕੰਮਕਾਰ ਵਿੱਚ ਭੇਜਦੀ ਹੈ ਤਾਂ ਵਿਵਹਾਰ ਦੁਨੀਆ ਦੇ ਸਿੱਖਦਾ। ਜੇ ਮਾਂ ਉਹਨੂੰ ਕਿਤੇ ਨਾ ਭੇਜੇ ਤੇ ਉਹਦਾ ਮੋਹ ਉਹਨੂੰ ਅਪੰਗ ਕਰ ਦੇਗਾ, ਸਗੋਂ ਅੰਗਹੀਣ ਕਰ ਦੇਗਾ, ਉਹ ਕੁਛ ਖਾਣ ਜੋਗਾ ਵੀ ਨਹੀਂ ਰਹੇਗਾ। ਇਉਂ ਹੀ ਪਰਮਾਤਮਾ ਵਾਹਿਗੁਰੂ ਜਿੰਨੀ ਜਿੰਨੀ ਸਾਨੂੰ ਲੋੜ ਹੁੰਦੀ ਚੀਜ਼ਾਂ ਦੀ, ਆਸਰਿਆਂ ਦੀ, ਉਤਨੇ ਉਤਨੇ ਸਾਡੇ ਨਾਲ ਆ ਕੇ ਖੜਦਾ ਆਪੇ ਆ ਉਹ। ਅਸਲ 'ਚ ਅਸੀਂ ਸਰੀਰਾਂ ਨਾਲ ਬੰਨ੍ਹ ਜਾਂਦੇ ਹਾਂ, ਅਸੀਂ ਮੋਹ ਨਾਲ ਮੋਹ 'ਚ ਪੈ ਜਾਂਦੇ ਹਾਂ। ਅਸਲ ਰੂਪ 'ਚ ਉਹ ਆਪ ਹੀ ਸਾਡੇ ਵਿੱਚ ਕਈ ਰੂਪਾਂ ਵਿੱਚ ਆਇਆ।
ਜਦੋਂ ਬੱਚੇ ਸੀ ਉਦੋਂ ਮਾਤਾ ਪਿਤਾ ਦੇ ਰੂਪ 'ਚ ਆਇਆ। ਜਦੋਂ ਥੋੜ੍ਹੇ ਵੱਡੇ ਹੋ ਗਏ ਦੋਸਤਾਂ ਮਿੱਤਰਾਂ ਦੇ ਰੂਪ ਵਿੱਚ ਆਇਆ। ਜਦੋਂ ਵਿਆਹਣ ਜੋਗੇ ਹੋ ਗਏ ਪਤੀ ਦੇ ਰੂਪ 'ਚ ਆਇਆ, ਪਤਨੀ ਦੇ ਰੂਪ ਵਿੱਚ ਆਇਆ, ਭੈਣਾਂ ਭਰਾਵਾਂ ਦੇ ਰੂਪ ਵਿੱਚ ਆਇਆ। ਥੋੜ੍ਹੇ ਹੋਰ ਹੋਏ ਧੀਆਂ ਪੁੱਤਰਾਂ ਦੇ ਰੂਪ ਵਿੱਚ ਆਇਆ। ਤੇ ਜਦੋਂ ਜਦੋਂ ਜਿੱਥੇ ਜਿੱਥੇ ਉਹਨੇ ਵੇਖਿਆ ਵੀ ਬਸ ਹੁਣ ਇੰਨਾ ਕੁ ਕੰਮ ਸੀ ਇਹਦਾ, ਤਿਉਂ ਤਿਉਂ ਕਨੈਕਸ਼ਨ ਕੱਟ ਤੇ ਉਹਨੇ ਮਿੰਟ ਲਾਈ। ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਏ, ਤੈ ਪਾਸੋਂ ਓਏ ਲੱਦ ਗਏ ਤੂੰ ਅਜੇ ਨਾ ਪਤੀਣੀ ਹੋਏ। ਜਾਨੋ ਪਿਆਰੇ ਮਾਪੇ, ਜਿਹੜੀ ਮਾਂ ਦਾ ਮੁਖ ਦੇਖ ਕੇ ਦਿਲ ਖੁਸ਼ ਹੋ ਜਾਂਦਾ ਸੀ, ਜਿਸ ਮਾਂ ਦੇ ਕੋਲ ਬੈਠ ਕੇ ਦੁਨੀਆ ਦੀ ਸਾਰੀ ਉਹ ਫਿਕਰ ਲੱਥ ਜਾਂਦੀ ਸੀ, ਇੱਕ ਦਿਨ ਆਇਆ ਬਸ ਉਹ ਮਾਂ ਚਲੀ ਗਈ। ਜਿਸ ਪਿਤਾ ਦੇ ਪਿੱਛੇ ਖੜ੍ਹ ਕੇ ਬਹੁਤ ਚੰਗਾ ਲੱਗਦਾ ਸੀ, ਇੱਕ ਦਿਨ ਆਇਆ ਉਹ ਪਿਤਾ ਵੀ ਚਲਾ ਗਿਆ। ਜਿਵੇਂ ਕੋਈ ਪਿਤਾ ਨੇ ਬਹੁਤ ਮਿਹਨਤ ਕੀਤੀ, ਬੜੀ ਮਿਹਨਤ ਕੀਤੀ, ਆਪਣੇ ਬੱਚੇ ਨੂੰ ਪੜ੍ਹਾਇਆ, ਪੜ੍ਹ ਲਿਖ ਕੇ ਉਹ ਬਹੁਤ ਵੱਡਾ ਅਫਸਰ ਲੱਗ ਗਿਆ। ਪਿਤਾ ਦੇ ਮਨ ਵਿੱਚ ਸੀ ਕਿ ਮਿਲਾਂ ਜਾ ਕੇ, ਤੇ ਜਾ ਕੇ ਉਹ ਆਪਣੇ ਪੁੱਤ ਦੇ ਕੋਲ ਖੜ੍ਹ ਗਿਆ, ਕੁਰਸੀ ਦੇ ਕੋਲ। ਪੁੱਤ ਨੂੰ ਕਹਿੰਦਾ ਬੈਠ ਕੁਰਸੀ ਤੇ, ਉਹ ਬਹਿ ਗਿਆ। ਪਿਤਾ ਕੋਲ ਖੜ੍ਹ ਗਿਆ। ਪੁੱਤ ਨੂੰ ਪੁੱਛਣ ਲੱਗਿਆ, ਬੇਟਾ ਤੂੰ ਕੀ ਮਹਿਸੂਸ ਕਰਦਾ ਹੈ, ਤੂੰ ਕੀ ਹੈ? ਉਹਨੇ ਆਖਿਆ, ਪਿਤਾ ਜੀ ਜੇ ਸੱਚੀ ਦਿਲੋਂ ਪੁੱਛੋ ਮੈਨੂੰ ਇਉਂ ਮਹਿਸੂਸ ਹੁੰਦਾ ਦੁਨੀਆ ਤੇ ਮੇਰੇ ਵਰਗਾ ਕੋਈ ਬੰਦਾ ਨਹੀਂ ਹੈ। ਪੁੱਤ ਤੂੰ ਕੀ ਮਹਿਸੂਸ ਕਰਦਾ? ਮੈਂ ਮਹਿਸੂਸ ਕਰਦਾ ਮੇਰੇ ਤੋਂ ਵੱਡਾ ਦੁਨੀਆ ਤੇ ਕੋਈ ਨਹੀਂ ਹੈ, ਮੈਂ ਹੀ ਸਭ ਤੋਂ ਮਹਾਨ ਹਾਂ। ਪਿਤਾ ਦੇ ਮਨ ਵਿੱਚ ਦੁੱਖ ਲੱਗਿਆ ਵੀ ਹੈ ਇਹ ਤਾਂ ਹਉਮੈ ਆ ਗਈ, ਇਹਨੇ ਕੀ ਗੱਲ ਆਖੀ। ਪਿਤਾ ਦੇ ਮਨ ਵਿੱਚ ਥੋੜ੍ਹੀ ਨਮੋਸ਼ੀ ਜਿਹੀ ਆਈ, ਤੁਰ ਕੇ ਜਾਣ ਲੱਗਾ। ਉਹਦੀ ਕੁਰਸੀ ਤੋਂ ਦਰਵਾਜ਼ੇ ਤੱਕ ਗਿਆ। ਪੁੱਤਰ ਨੇ ਆਵਾਜ਼ ਮਾਰੀ, ਪੁੱਛਿਆ, ਪਿਤਾ ਜੀ ਰੁਕਿਓ। ਰੁਕ ਗਿਆ। ਦੁਬਾਰਾ ਪੁੱਛੋ ਸਵਾਲ।
ਬੇਟਾ, ਤੂੰ ਕੀ ਮਹਿਸੂਸ ਕਰਦਾ, ਤੂੰ ਕੀ ਹੈ? ਕਹਿੰਦਾ, ਮੈਂ ਮਹਿਸੂਸ ਕਰਦਾ ਮੈਂ ਕੁਝ ਵੀ ਨਹੀਂ ਹੈਗਾ, ਮੈਂ ਤਾਂ ਇੱਕ ਕੱਖ ਹਾਂ, ਕਿਣਕਾ। ਆ ਇੱਕ ਕੁਰਸੀ ਕਰਕੇ, ਇੱਕ ਪੋਜੀਸ਼ਨ ਕਰਕੇ ਹੋ ਸਕਦਾ ਲੋਕ ਮੈਨੂੰ ਸਲੂਟ ਮਾਰਨ। ਪਿਤਾ ਨੇ ਆਖਿਆ, ਤੂੰ ਫਿਰ ਪਹਿਲਾਂ ਕਿਉਂ ਕਿਹਾ ਸੀ ਇਦਾਂ ਵੀ ਮੇਰੇ ਵਰਗਾ ਦੁਨੀਆ ਤੇ ਕੋਈ ਨਹੀਂ ਹੈ, ਮੈਂ ਸਭ ਤੋਂ ਮਹਾਨ ਹਾਂ? ਮੈਨੂੰ ਇਹ ਗੱਲ ਸੁਣ ਕੇ ਹੰਕਾਰ ਪ੍ਰਤੀਤ ਹੋਇਆ ਤੇਰੇ ਅੰਦਰ। ਪੁੱਤਰ ਨੇ ਆਖਿਆ, ਮੈਂ ਤਾਂ ਕਿਹਾ ਸੀ ਕਿਉਂਕਿ ਉਸ ਵੇਲੇ ਮੇਰਾ ਪਿਤਾ ਮੇਰੇ ਮੋਢਿਆਂ ਤੇ ਖੜਾ ਸੀ। ਜਦੋਂ ਬਾਪੂ ਤੂੰ ਮੇਰੇ ਕੋਲ ਹੁੰਨਾ, ਸੱਚ ਜਾਣੀ ਮੈਨੂੰ ਇੰਜ ਲੱਗਦਾ ਵੀ ਮੈਂ ਸਭ ਤੋਂ ਮਹਾਨ ਹਾਂ, ਮੇਰੇ ਵਰਗਾ ਦੁਨੀਆ ਤੇ ਖੁਸ਼ਕਿਸਮਤ ਕੋਈ ਨਹੀਂ, ਕਿਉਂਕਿ ਮੇਰੀ ਮਹਾਨਤਾ ਨਹੀਂ, ਇਹ ਤੇਰੀ ਮਹਾਨਤਾ ਹੀ ਹੈ। ਜਦੋਂ ਤੂੰ ਦੂਰ ਹੁੰਨਾ, ਮੈਂ ਕੱਖ ਜੋਗਾ ਵੀ ਨਹੀਂ ਲੱਗਦਾ। ਪਿਓ ਨੇ ਪੁੱਤਰ ਨੂੰ ਗਲੇ ਨਾਲ ਲਾਇਆ, ਮੱਥਾ ਚੁੰਮਿਆ, ਕਿੰਨੀਆਂ ਅਸ਼ੀਸ਼ਾਂ ਦਿੱਤੀਆਂ। ਮਾਪੇ ਹੁੰਦੇ ਹੀ ਇਦਾਂ ਦੇ ਆ, ਕੋਈ ਮੁੱਲ ਥੋੜਾ ਤਾਰਦਾ ਮਾਪਿਆਂ ਨੂੰ ਪਿਆਰ ਦਾ। ਕੋਈ ਧੀ, ਕੋਈ ਪੁੱਤ ਪਿਤਾ ਨੂੰ ਕੋਈ ਪੈਸੇ ਥੋੜਾ ਦਿੰਦੇ ਆ, ਤੁਹਾਡੀ ਸੈਲਰੀ ਲਈ ਥੋੜਾ ਤੁਹਾਨੂੰ ਪਿਆਰ ਕਰਦੇ ਆ। ਹੋਏਗਾ ਕੋਈ 1% ਬੰਦਾ ਇਦਾਂ ਦਾ ਖੁਦਗਰਜ ਹੁੰਦੇ ਆ, ਇਹ ਨਹੀਂ ਵੀ ਨਹੀਂ ਹੁੰਦੇ, ਪਰ ਸਨੇਹ ਹੈ ਜਿਹੜਾ ਇਹ ਬਹੁਤ ਵੱਡਾ ਹੈ। ਹੁਣ ਜਿੰਨਾ ਸਮਾਂ ਉਹਨਾਂ ਦੀ ਲੋੜ ਸੀ ਰਹੇ, ਪਰ ਇੱਕ ਦਿਨ ਐਸਾ ਆਉਂਦਾ, ਇੰਨਾ ਪਿਆਰ ਕਰਨ ਵਾਲੇ ਜਿਨ੍ਹਾਂ ਤੇ ਇੰਨਾ ਮਾਣ, ਇਹ ਗੱਲ ਦੱਸੀ ਵੀ ਜਿਨ੍ਹਾਂ ਦੇ ਕੋਲ ਹੁੰਦਿਆਂ ਸਾਰੀ ਦੁਨੀਆ ਲੱਗੇ ਵੀ ਮੇਰੇ ਪੈਰਾਂ 'ਚ ਹੈ, ਇੱਕ ਦਿਨ ਆਉਂਦਾ ਉਹ ਚੱਲ ਜਾਂਦੇ, ਅੱਖਾਂ ਬੰਦ ਕਰ ਜਾਂਦੇ, ਮਾਂ ਚੱਲ ਜਾਂਦੀ, ਪਿਤਾ ਚੱਲ ਜਾਂਦਾ। ਫਿਰ ਐਸਾ ਸਮਾਂ ਵੀ ਆਉਂਦਾ ਜੀਵਨ ਸਾਥੀ ਜਿਨ੍ਹਾਂ ਨਾਲ ਜ਼ਿੰਦਗੀ ਦੇ 30-40 ਸਾਲ ਬਿਤਾਏ ਹੁੰਦੇ, ਪਤੀ ਜਾਂ ਪਤਨੀ, ਜਿਹੜੀ ਥੋੜੀ ਜਿਹੀ ਆਵਾਜ਼ ਨਾਲ ਭੱਜੇ ਆਉਂਦੇ, ਇੱਕ ਦੂਜੇ ਦਾ ਦੁੱਖ ਸੁੱਖ ਮਹਿਸੂਸ ਕਰਦੇ, ਉਹ ਵੀ ਚਲੇ ਜਾਂਦੇ। ਜਾਂਦੇ ਕਿ ਨਹੀਂ ਜਾਂਦੇ? ਫਿਰ ਬੰਦਾ ਇਕੱਲਾ ਰਹਿ ਜਾਂਦਾ, ਦੁੱਖ ਮਹਿਸੂਸ ਕਰਦਾ, ਰੋਂਦਾ, ਕਿਸੇ ਨੂੰ ਦੱਸ ਨਹੀਂ ਸਕਦਾ। ਉਮਰ ਦਾ ਇੱਕ ਤਾਂ ਪੜਾਅ ਐਸਾ ਹੁੰਦਾ ਹੈ, ਬੁਢਾਪੇ ਵਿੱਚ ਜੀਵਨ ਸਾਥੀ ਦਾ ਚਲੇ ਜਾਣਾ, ਉਹ ਦੱਸੇ ਕੀ? ਉਹਨੂੰ ਇਹ ਮਹਿਸੂਸ ਹੁੰਦਾ ਵੀ ਇਹ ਬੱਚੇ ਸਮਝਣਗੇ ਵੀ ਇਹਨਾਂ ਅੰਦਰ ਪਤਾ ਨਹੀਂ ਕੀ ਕਮੀ ਮਹਿਸੂਸ ਹੁੰਦੀ ਹੈ, ਪਰ ਉਹ ਬਿਨਾਂ ਦੱਸਿਆਂ ਆਪਣੇ ਅੰਦਰ ਉਸ ਦੁੱਖ ਨੂੰ ਮਹਿਸੂਸ ਕਰਦਾ ਹੈ। ਇੱਕ ਦਿਨ ਆਪ ਵੀ ਚਲੇ ਜਾਣਾ ਹੁੰਦਾ ਹੈ। ਇਹ ਸਭ ਕੁਝ ਐਂ ਹੀ ਚੱਲਦਾ। ਦੇਖੋ, ਗੁਰੂ ਪਾਤਸ਼ਾਹ ਜੀ ਕਹਿੰਦੇ ਚੰਗੀ ਗੱਲ ਨਹੀਂ ਜੇ ਵਾਹਿਗੁਰੂ ਦੀ ਪ੍ਰੀਤ ਹੋਵੇ ਅੰਦਰ, ਤਾਂ ਫਿਰ ਕਦੇ ਡਰ ਨਹੀਂ ਲੱਗਦਾ।
ਇਹ ਡਰੇ ਨਹੀਂ ਵੀ ਛੱਡ ਕੇ ਚੱਲ ਜਾਊ, ਇਹ ਫਿਕਰੇ ਨਹੀਂ ਵੀ ਇਹਨੇ ਮੇਰਾ ਸਾਥ ਛੱਡ ਦੇਣਾ। ਹਮੇਸ਼ਾ ਹੀ ਜਦੋਂ ਮਰਜ਼ੀ ਆਵਾਜ਼ ਮਾਰੋ, ਤੁਹਾਡੇ ਨਾਲ ਹੈ, ਤੁਹਾਡਾ ਆਪਣਾ ਹੈ। ਨਾਮ ਤੁਹਾਡਾ ਹੈ, ਤੁਹਾਡਾ ਆਪਣਾ ਹੈ। ਕਿਸੇ ਸਾਥੀ ਨੂੰ, ਬਹੁਤ ਪਿਆਰੇ ਸਾਥੀ ਨੂੰ ਵੀ ਕੋਈ ਲੋੜ ਪਵੇ, ਰਾਤ ਨੂੰ ਨਾਲ ਪਿਆ ਹੋਵੇ ਤਾਂ ਵੀ ਉਠਾਉਣ ਦਾ ਡਰ ਰਹੇਗਾ ਵੀ ਕਿਤੇ ਥੱਕਿਆ ਨਾ ਉੱਠੇ। ਵਾਹਿਗੁਰੂ ਜੀ ਦੇ ਨਾਮ ਦਾ ਬਿਲਕੁਲ ਡਰ ਨਹੀਂ ਤੁਹਾਨੂੰ। ਅੱਧੀ ਰਾਤ ਨਹੀਂ ਨੀਂਦ ਆਉਂਦੀ ਤਾਂ ਵੀ ਤੁਸੀਂ ਜਪ ਸਕਦੇ ਹੋ, ਵਾਹਿਗੁਰੂ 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 ਵਾਹਿਗੁਰੂ। ਪ੍ਰਭ ਕੀ ਪ੍ਰੀਤ ਇਹੋ ਭਵਜਲ ਤਰੈ। ਕਹਿੰਦੇ ਭਵਜਲ ਤੋਂ ਤਰ ਜਾਓਗੇ, ਡੁੱਬੋਗੇ ਨਹੀਂ। ਵਾਹਿਗੁਰੂ ਨਾਲ ਪਿਆਰ ਹੋਏਗਾ ਤੇ ਡੁੱਬਦਾ ਨਹੀਂ ਬੰਦਾ। ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਵਾਹਿਗੁਰੂ ਜੀ ਦੇ ਨਾਲ ਪਿਆਰ ਹੋਵੇ ਤੇ ਫਿਰ ਜਮਾਂ ਦਾ ਵੀ ਡਰ ਨਹੀਂ ਵੀ ਜਮਦੂਤ ਮਾਰਨਗੇ ਅੱਗੇ, ਜਾਂ ਇੱਥੇ ਵੀ ਜਮ ਚਿੰਬੜੇ ਹੋਏ ਆ। ਵਿਕਾਰ ਹੈ ਜਿਹੜੇ ਉਹ ਜਾਮੇ ਆ। ਇੱਕ ਹੋਰ ਵੀ ਜਮਦੂਤ ਹੈ, ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਵਾਹਿਗੁਰੂ ਜੀ ਤੋਂ ਟੁੱਟੇ ਹੋਏ ਜਿੰਨੇ ਮਿੱਤਰ ਸੱਜਣ, ਇਹ ਵੀ ਜਮਦੂਤ ਆ। ਅਗਰ ਨਾਮ ਪੱਲੇ ਹੋਵੇ ਤੇ ਫਿਰ ਕਿਸੇ ਤਰ੍ਹਾਂ ਦਾ ਜਮਾਂ ਦਾ ਡਰ ਨਹੀਂ ਰਹਿੰਦਾ। ਪ੍ਰਭ ਕੀ ਪ੍ਰੀਤ ਸਗਲ ਉਧਾਰੈ। ਵਾਹਿਗੁਰੂ ਜੀ ਦੇ ਨਾਮ ਦੀ ਪ੍ਰੀਤ ਸਾਰੇ ਬੰਦਿਆਂ ਦੇ ਵਿੱਚੋਂ ਕਿਸੇ 'ਚ ਵੀ ਹੋਵੇ, ਸਭ ਦਾ ਹੀ ਉਧਾਰ ਕਰ ਦੂ। ਉਹਨੇ ਨਹੀਂ ਦੇਖਣਾ ਇਹ ਸ਼ੂਦਰ ਹੈ, ਇਹ ਖੱਤਰੀ ਹੈ, ਇਹ ਬ੍ਰਾਹਮਣ ਹੈ, ਇਹ ਵੈਸ਼ ਹੈ, ਕਿਸ ਦੇਸ਼ ਦਾ ਹੈ, ਕਿਸ ਪਿੰਡ ਨਗਰ ਇਲਾਕੇ ਦਾ ਹੈ। ਨਹੀਂ, ਐਸਾ ਨਹੀਂ। ਤੁਹਾਨੂੰ ਤੁਹਾਡੇ ਪਿੰਡ ਨੇ ਜਾਂ ਨਗਰ ਨੇ ਨਹੀਂ ਉਧਾਰਨਾ, ਤੁਹਾਡਾ ਭਲਾ ਵਾਹਿਗੁਰੂ ਦੇ ਨਾਮ ਨੇ ਕਰਨਾ। ਥੋੜ੍ਹੇ ਦਿਨ ਪਹਿਲਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੇ ਉਹਨਾਂ ਸਮਾਗਮ ਰੱਖਿਆ।
ਤੇ ਉਹਦੇ ਵਿੱਚ ਦਾਸ ਨੂੰ ਸੱਦਿਆ, ਕਥਾ ਕੀਤੀ। ਉਦੋਂ ਬਾਅਦ ਜੋੜੇ ਘਰ 'ਚ ਮੈਂ ਚਲਾ ਗਿਆ। ਮੈਂ ਵੇਖਿਆ ਉੱਥੇ ਕਈ ਬੰਦੇ ਐਸੇ ਜਿਨ੍ਹਾਂ ਦੇ ਕੇਸ ਨਾ ਰੱਖੇ ਹੋਏ ਸੀ, ਕੇਸ ਨਹੀਂ ਸੀ ਰੱਖੇ ਹੋਏ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਮੇਰਾ ਹੱਕ ਹੀ ਨਹੀਂ ਬਣਦਾ ਤੁਹਾਨੂੰ ਕਹਿਣ ਦਾ, ਕਿਉਂਕਿ ਤੁਹਾਡਾ ਪਿੰਡ ਰੋਡੇ ਹੈ। ਰੋਡੇ ਪਿੰਡ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਹੋਇਆ ਉੱਥੇ। ਤੇ ਇਸ ਪਿੰਡ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਕੋਈ ਕੇਸਾਧਾਰੀ ਨਾ ਹੋਣਾ, ਕੇਸ ਕਤਲ ਕਰਾਉਣੇ, ਇਹ ਦੁੱਖ ਦੀ ਗੱਲ ਹੈ। ਤੇ ਬਾਹਰ ਜਾ ਜਾ ਤੁਸੀਂ ਲੋਕਾਂ ਨੂੰ ਛਾਤੀਆਂ ਚੌੜੀਆਂ ਕਰ ਕਰ ਦੱਸਦੇ ਮੇਰਾ ਪਿੰਡ ਰੋਡੇ ਨਗਰ ਹੈ, ਮੈਂ ਸੰਤ ਜਰਨੈਲ ਸਿੰਘ ਦੇ ਪਿੰਡ ਦਾ। ਕੀ ਤੁਹਾਡਾ ਉਧਾਰ ਹੋ ਜੂ ਇਸ ਗੱਲ ਨਾਲ? ਇਹ ਗੱਲ ਕਾਫੀ ਹੈ ਵੀ ਉਸ ਪਿੰਡ ਦਾ ਹੋ ਗਿਆ ਤੇ ਠੀਕ ਹੈ, ਤੇ ਤੈਨੂੰ ਸਾਰੀਆਂ ਗੱਲਾਂ ਮਾਫ ਨੇ, ਤੂੰ ਕੇਸ ਵੀ ਕਤਲ ਕਰਾਈ ਜਾ, ਤੁਸੀਂ ਸ਼ਰਾਬਾਂ ਵੀ ਪੀ ਜਾਓ ਤੇ ਤੁਸੀਂ ਸਿੱਖੀ ਤੋਂ ਦੂਰ ਹੋ ਜਾਓ। ਇਹ ਚੀਜ਼ ਨੇ ਤੁਹਾਡਾ ਉਧਾਰ ਨਹੀਂ ਕਰਨਾ। ਭਾਵੇਂ ਕੋਈ ਰੋਡੇ ਪਿੰਡ ਤੇ ਇੱਕ ਸਿੱਖ ਦਾ ਪਿੰਡ ਹੈ ਨਾ, ਗੁਰੂ ਦੇ ਸਿੱਖ ਦਾ, ਗੁਰੂ ਰਾਮਦਾਸ ਦੀ ਵਸਾਈ ਨਗਰੀ ਕੋਈ ਅੰਮ੍ਰਿਤਸਰ ਦੇ ਵਿੱਚ ਵੀ ਕਿਉਂ ਨਾ ਜਨਮ ਲੈ ਲਏ, ਜੇ ਵਾਹਿਗੁਰੂ ਦੀ ਪ੍ਰੀਤੀ ਨਾ ਹੋਵੇ ਤਾਂ ਉਧਾਰ ਨਹੀਂ ਹੋਣਾ। ਕਿਤੇ ਵੀ ਕੋਈ ਜਨਮ ਲੈ ਲਏ, ਕੋਈ ਆਖੇ ਕਿ ਇਹ ਕਾਸ਼ੀ ਵਿੱਚ ਜਨਮਿਆ ਇਹਦਾ ਭਲਾ ਹੋ ਜੂ, ਨਹੀਂ। ਇਹ ਮਗਰ ਵਿੱਚ ਜਾ ਕੇ ਮਰ ਜਾਏ, ਇਹ ਗਧੇ ਦੀ ਜੂਨੀ ਪੈ ਜਾਏਗਾ, ਇਹ ਫਰਕ ਨਹੀਂ ਪੈਂਦਾ। ਅਸਲ ਚੀਜ਼ ਨੇ ਉਧਾਰ ਕਰਨਾ ਵਾਹਿਗੁਰੂ ਦੀ ਪ੍ਰੀਤ ਨਾਮ ਨੇ। ਇਸ ਲਈ ਗੁਰੂ ਜੀ ਕਹਿੰਦੇ ਪ੍ਰਭ ਕੀ ਪ੍ਰੀਤ ਸਗਲ ਉਧਾਰੈ, ਪ੍ਰਭ ਕੀ ਪ੍ਰੀਤ ਚੱਲੈ ਸੰਗਾਰੈ। ਵਾਹਿਗੁਰੂ ਜੀ ਦੀ ਜਿਹੜੀ ਪ੍ਰੀਤ ਹੈ, ਪ੍ਰੇਮ ਹੈ, ਇਹ ਭਾਈ ਤੁਹਾਡੇ ਨਾਲ ਵੀ ਜਾਊ। ਹੋਰ ਕੋਈ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ ਸਭ ਕੁਛ। ਜਿੰਨਾ ਮਰਜ਼ੀ ਇਕੱਠਾ ਕਰ ਲਓ, ਕੁਛ ਮਰਜ਼ੀ ਖੱਟ ਲਓ, ਅੰਤ ਇੱਥੇ ਹੀ ਰਹਿਣਾ। ਤੇ ਵਾਹਿਗੁਰੂ ਜੀ ਦੇ ਨਾਮ ਦੀ ਜਿਹੜੀ ਪ੍ਰੀਤ ਹੈ ਇਹ ਨਾਲ ਜਾਏਗੀ। ਇਉਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆਪੋ ਕੋਈ ਮਿਲੈ ਨਾ ਭੂਲੈ। ਸਿੱਖ ਕਹਿੰਦੇ ਮਹਾਰਾਜ ਫਿਰ ਤਾਂ ਅਸੀਂ ਛੇਤੀ ਮਿਲ ਲਈਏ, ਛੇਤੀ ਹਿੰਮਤ ਕਰੀਏ। ਕਹਿੰਦੇ ਹੰਕਾਰ ਨਹੀਂ, ਹੰਕਾਰ ਨਹੀਂ ਚੱਲਦਾ। ਆਪੇ ਨਾ ਕੋਈ ਮਿਲਦਾ ਨਾ ਕੋਈ ਭੁੱਲਦਾ। ਮਹਾਰਾਜ ਫਿਰ ਕੀ ਗੱਲ ਬਣੇ? ਕਹਿੰਦੇ ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ। ਜਿਹਤੇ ਵਾਹਿਗੁਰੂ ਕਿਰਪਾ ਕਰੇ ਉਹ ਫਿਰ ਸਾਧ ਸੰਗਤ ਵਿੱਚ ਆ ਕੇ ਮਿਲਦਾ ਬੰਦਾ। ਸਾਧ ਸੰਗਤ ਦੀ ਬਰਕਤ ਨਾਲ, ਸਤਸੰਗ ਦੀ ਬਰਕਤ ਨਾਲ ਉਹ ਤੇ ਰੰਗ ਚੜ੍ਹਦਾ। ਆਪੇ ਕੋਈ ਜ਼ੋਰ ਜਾ ਲਾ ਕੇ ਕਰਨਾ ਵੀ ਚਾਹੇ, 2-4 ਦਿਨ ਲਾਉਂਦਾ, ਹੰਸਾਂ ਦੇਖ ਉਡੰਦਿਆਂ ਬੱਗਾਂ ਪਿਆ ਆ ਚਾਓ, ਡੁੱਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਹੰਸਾਂ ਨੂੰ ਉੜਦਿਆਂ ਤਰਦਿਆਂ ਬਗਲੇ ਵੀ ਤਾਰੀਆਂ ਲਾਉਣੀਆਂ ਚਾਹਣ ਤੇ ਨਹੀਂ ਲੱਗਦੀਆਂ। ਸਤਸੰਗ ਐਸੀ ਚੀਜ਼ ਹੈ, ਕਿਆ ਹੰਸ ਕਿਆ ਬਗਲਾ, ਜਾ ਕੋ ਨਦਰ ਕਰੇ, ਜਾ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਜਾ ਕੋ ਨਦਰ ਧਰੇ, ਜੀਹਤੇ ਨਦਰ ਕਰ ਦਵੇ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਊਆ ਹੰਸ ਹੋਵੈ। ਗੁਰਬਾਣੀ, ਗੁਰਸੰਗਤ ਕਾਵਾਂ ਵਰਗੇ ਜੀਵਨ ਨੂੰ ਹੰਸਾਂ ਵਰਗਾ ਬਣਾ ਦਿੰਦੀ ਹੈ। ਜਿਸ ਕਿਰਪਾਲ ਤਿਸ ਸਾਧ ਸੰਗ ਘੂਲੈ, ਕਹੋ ਨਾਨਕ ਤੇਰੈ ਕੁਰਬਾਨ। ਆਖਰੀ ਪੰਕਤੀ ਵਿੱਚ ਕਹਿ ਰਹੇ ਨੇ, ਹੇ ਵਾਹਿਗੁਰੂ, ਅਸੀਂ ਤੇਰੇ ਤੋਂ, ਤੇਰੇ ਨਾਮ ਤੋਂ ਕੁਰਬਾਨ ਜਾਈਏ, ਬਲਿਹਾਰੇ ਜਾਈਏ। ਸੰਤ ਓਟ ਪ੍ਰਭ ਤੇਰਾ ਤਾਣ। ਹੇ ਵਾਹਿਗੁਰੂ, ਸਾਡੇ ਉੱਤੇ ਕਿਰਪਾ ਕਰੋ, ਸੰਤਾਂ ਦੀ ਓਟ ਰਹੇ, ਯਾਨੀ ਸਤਸੰਗ ਵਿੱਚ ਰਹੀਏ, ਅਸੀਂ ਰੋਜ਼ ਸੰਗਤ ਵਿੱਚ ਜਾਈਏ, ਤੇਰਾ ਤਾਣ, ਤੇਰਾ ਆਸਰਾ ਰਵੇ, ਤੇਰੇ ਨਾਮ ਨਾਲ ਜੁੜੇ ਰਹੀਏ, ਤੇਰੇ ਤੋਂ ਕੁਰਬਾਨ ਜਾਈਏ। ਬਸ ਇਹੀ ਮੰਗਦੇ ਹਾਂ, ਇਹੀ ਸਾਨੂੰ ਬਖਸ਼ਿਸ਼ ਕਰੋ, ਜਿਸ ਦੀ ਬਖਸ਼ਿਸ਼ ਨਾਲ ਇਹ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਜਾਂਦੇ ਹਨ। ਇਉਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ। ਇੱਥੇ ਸ਼ਬਦ ਦੀ ਸੰਪੂਰਨਤਾ, ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਦੀ ਖਿਮਾ। ਜਿਤਨੀ ਵੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਈ, ਸਭਨਾਂ ਦੀ ਹਾਜ਼ਰੀ ਗੁਰੂ ਸਾਹਿਬ ਦਰ ਪ੍ਰਵਾਨ ਕਰਨ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਭਨਾਂ ਦੇ ਘਰੀਂ ਸੁੱਖ ਵਰਤਾਉਣਾ, ਕਿਸੇ ਨੂੰ ਵੀ ਦੁੱਖ ਨਾ ਲੱਗੇ, ਕੋਈ ਵੀ ਚਿੰਤਾ ਪਰੇਸ਼ਾਨੀ ਵਿੱਚ ਨਾ ਹੋਵੇ। ਹੇ ਮੇਰੇ ਸਤਿਗੁਰੂ, ਹੇ ਗੁਰੂ ਹਰਰਾਏ ਸਾਹਿਬ, ਤੁਹਾਡੇ ਘਰ ਸਭ ਕੁਝ ਹੈ, ਤੁਸੀਂ ਸਰਬ ਕਲਾ ਸਮਰੱਥ ਹੋ। ਹੈ ਗੁਰੂ ਸਭ ਕਲਾ ਸਮਰੱਥ ਹੈ, ਸਾਡੇ ਵਿਸ਼ਵਾਸ 'ਚ ਕਮੀ ਹੁੰਦੀ ਹੈ। ਕਈ ਵਾਰ ਗੁਰੂ ਬਿਲਕੁਲ ਬਖਸ਼ਿਸ਼ ਦੇਣ ਨੂੰ ਤਿਆਰ ਹੁੰਦਾ, ਪਰ ਬੰਦੇ ਦੀ ਬੇਇਤਫਾਕੀ, ਬੇਭਰੋਸਗੀ ਲੈਣ ਨਹੀਂ ਦਿੰਦੀ। ਮੈਂ ਦੇਖਿਆ ਇਹ ਇੱਕ ਅੱਧੇ ਦਿਨ 'ਚ, ਕੱਲ੍ਹ ਵੀ ਮੈਂ ਇੱਕ ਚੀਜ਼ ਵੇਖੀ, ਗੁਰੂ ਖੜ੍ਹਾ ਸੀ ਹਾਜ਼ਰ ਨਾਜ਼ਰ, ਪਰ ਬੰਦੇ ਬੇਇਤਬਾਰੇ ਹੋ ਕੇ ਮਿੰਟ 'ਚ ਡੋਲ ਗਏ। ਜਾਓ ਭਾਈ, ਮਰਜ਼ੀ ਤੁਹਾਡੀ। ਗੁਰੂ ਤੇ ਪੂਰਨ ਭਰੋਸਾ। ਮਨ ਡੋਲਦਾ, ਪਰ ਕਿੰਨਾ ਕੁ ਡੁਲਾ ਲਓਗੇ ਇਹਨੂੰ? ਗੁਰੂ ਤੋਂ ਵੱਧ ਕੇ ਦੁੱਖ, ਗੁਰੂ ਤੋਂ ਵੱਡਾ ਦੁੱਖ ਨਹੀਂ ਸਮਝੀਦਾ। ਗੁਰੂ ਨੂੰ ਨਹੀਂ ਕਹੀਦਾ ਮੇਰੇ ਸਾਹਮਣੇ ਵੱਡਾ ਦੁੱਖ ਹੈ। ਦੁੱਖ ਨੂੰ ਕਹੀਦਾ ਮੇਰੇ ਨਾਲ ਵੱਡਾ ਗੁਰੂ ਹੈ। ਵੱਡਾ ਗੁਰੂ ਹੈ ਤੇ ਸਰਬ ਕਲਾ ਸਮਰੱਥ ਹੈ। ਗੁਰੂ ਦੁੱਖ ਕਲੇਸ਼ ਕੱਟਣ ਵਾਲਾ। ਮਨ ਵਿੱਚ ਭਲਾ, ਕਿਸੇ ਦੇ ਪ੍ਰਤੀ ਨਫ਼ਰਤ ਹੋਵੇ ਉਹ ਛੱਡ ਦਿਓ। ਕੋਈ ਆਪਣਾ ਭਲਾ ਕਰਾਉਣਾ ਚਾਹੁੰਦੇ ਹੋ ਨਾ, ਕਿਸੇ ਦਾ ਬੁਰਾ ਕੀਤਾ ਹੋਵੇ ਜ਼ਿੰਦਗੀ 'ਚ, ਮਹਿਸੂਸ ਕਰੋ ਵੀ ਉਹ ਮੇਰੇ ਤੋਂ ਗਲਤੀ ਹੋਈ ਸੀ, ਉਸ ਦੀ ਮਾਫੀ ਮੰਗੋ। ਕੋਈ ਪਾਪ ਹੋਇਆ ਉਹਨੂੰ ਕਬੂਲ ਕਰ ਲਓ ਔਰ ਅੱਗੇ ਨੂੰ ਨਾ ਕਰਾਂਗਾ ਮੈਂ। ਕਿਉਂਕਿ ਜੋ ਵੀ ਦੁੱਖ ਸਾਨੂੰ ਮਿਲਦੇ ਆ, ਜੋ ਕੁਝ ਵੀ ਸਾਡੇ ਸਾਹਮਣੇ ਆਇਆ, ਬੀਜਿਆ ਹੋਇਆ ਸੀ। ਇਹ ਤਾਂ ਭੁੱਲੇ ਜਾਓ ਵੀ ਅਸੀਂ ਕਦੇ ਕੁਛ ਬੀਜਿਆ ਨਹੀਂ, ਸਾਨੂੰ ਵੱਢਣਾ ਪੈ ਰਿਹਾ, ਇਹ ਨਹੀਂ ਹੈਗਾ। ਧਰਮ ਇਹ ਨਹੀਂ ਮੰਨਦਾ। ਜੋ ਕੁਛ ਸਾਹਮਣੇ ਆ ਰਿਹਾ ਬੀਜਿਆ। ਇੰਨਾ ਸਮਰਪਿਤ, ਇੰਨਾ ਸਮਰਪਣ ਹੋ ਜਾਏ, ਛੱਡਦਾ ਨਹੀਂ ਬੰਦਾ, ਸਭ ਕੁਝ ਦਾਅ ਤੇ ਲਾ ਦਿੰਦਾ, ਹਉਮੈ ਨਹੀਂ ਛੱਡਦਾ। ਧੀ ਪੁੱਤ ਭੈਣ ਭਾਈ ਆਪਣਾ ਆਪਾ ਵੀ ਦਾਅ ਤੇ ਲਾ ਦਿੰਦਾ। ਕੋਈ ਆਖੇ ਜੀ ਮੈਂ ਛੱਡ ਦੂੰਗਾ, ਗੱਲ ਹੀ ਹੈ ਇਹ। ਛੱਡ ਦੇਵੇ ਤੇ ਗੁਰੂ ਬਾਂਹ ਫੜਦਾ। ਤਾਂ ਇਸ ਤਰੀਕੇ ਗੁਰੂ ਅੱਗੇ ਅਰਦਾਸ ਕਰਕੇ ਨਾਮ ਜਪੀਏ, ਬਾਣੀ ਪੜ੍ਹੀਏ।